ਤਰ੍ਹਾਂ ਪਿਛਲੇ ਦਿਨੀ ਮੁੜ ਤੋਂ ਦਸਤਾਰਬੰਦੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣਾਂ ਦੀ ਕੀਤੀ ਗਈ, ਕੁਝ ਜਥੇਬੰਦੀਆਂ ਨੇ ਪ੍ਰਮਾਣਤਾ ਦੇ ਦਿੱਤੀ ਹੈ, ਕੁਝ ਹਜੇ ਵੀ ਨਾਰਾਜ਼ ਨੇ।
ਉਹਨਾਂ ਨੇ ਕਿਹਾ ਹੈ ਕਿ ਵੀ ਦੇਖੋ, ਜਦੋਂ 6 ਮਹੀਨੇ ਪਹਿਲਾਂ ਬਣ ਗਏ ਸੀ, ਇਹ ਕਿਸਤਾਂ 'ਚ ਜਥੇਦਾਰੀ ਕਿਉਂ ਹੋ ਰਹੀ ਹੈ? ਜਦੋਂ ਇੱਕ ਵਾਰ ਜਥੇਦਾਰ ਬਣ ਗਏ, ਜਾਂ ਤਾਂ ਉਦੋਂ ਜਦੋਂ ਬਣਿਆ ਉਦੋਂ ਸਹੀ ਨਹੀਂ ਬਣੇ। ਕਹਿੰਦੇ ਜੇ ਉਦੋਂ ਸਹੀ ਨਹੀਂ ਬਣੇ ਸੀ ਤਾਂ ਜਿਨ੍ਹਾਂ ਨੇ ਬਣਾਏ ਹੈ, ਚਾਹੇ SGPC ਹੈ ਜਾਂ ਦੂਜੇ ਜਿਹੜੇ ਹੋਰ ਆਗੂ ਹੈਗੇ ਆ, ਕਿ ਉਹ ਹੁਣ ਪੰਥ ਕੋਲੋਂ ਮਾਫੀ ਮੰਗਣਗੇ ਇਸ ਗੱਲ ਲਈ? ਜਿਹੜੇ ਪਵਿੱਤਰ ਸਥਾਨ ਆ ਉਹਨਾਂ ਦੇ ਸਾਂਭ ਸੰਭਾਲ ਨੂੰ ਲੈ ਕੇ ਉਹਨਾਂ ਜਥੇਦਾਰਾਂ ਦੇ ਉੱਪਰ ਹੀ ਸਵਾਲ ਉੱਠਣੇ।
ਡੀਆਈਜੀ ਭੁੱਲਰ ਪਹਿਲਾਂ ਹੀ ਅੜਿੱਕੇ 'ਚ ਨੇ। ਸੋ ਅਜਿਹੇ ਸਮੇਂ ਦੇ ਵਿੱਚ ਕਿਵੇਂ ਦੇਖਦੇ ਹੋ, ਕਿਉਂਕਿ ਕਹਿੰਦੇ ਇੱਕ ਲਾਕਰ ਵੀ ਖੁੱਲਿਆ ਹੈ, ਫੋਨ ਦੇ ਵਿੱਚੋਂ ਵੀ ਕਈ ਤਰ੍ਹਾਂ ਦੇ ਸਬੂਤ ਮਿਲ ਰਹੇ ਨੇ, ਸੋ ਹੁਣ ਪਰਤਾਂ ਨੇ ਜਿਹੜੀਆਂ ਦਰਬਦਰ ਖੁੱਲਣੀਆਂ ਨੇ।
ਜਿਹੜੀ ਡਾਇਰੀ ਕਹਿੰਦੇ ਉਹਦੇ ਘਰੋਂ ਮਿਲੀ ਹੈ, ਉਹਦੇ 'ਚ ਘੱਟੋ ਘੱਟ 20 ਇਹੋ ਜਿਹੇ ਅਧਿਕਾਰੀਆਂ ਦੇ ਨਾਂ ਜਿਹੜੇ ਉੱਚੇ ਪੁਲਿਸ ਅਹੁਦਿਆਂ ਨਾਲ ਸੰਬੰਧ ਰੱਖਦੇ ਆ, IPS ਹੈ। ਇਹਦੇ ਨਾਲ ਕਾਫੀ ਕੁਝ ਹੋਰ ਨਵਾਂ ਸਾਹਮਣੇ ਆਉਣ ਦੀਆਂ ਉਮੀਦਾਂ ਜਾਂ ਕਿਆਸਰਾਈਆਂ ਲਾਈਆਂ ਜਾ ਸਕਦੀਆਂ। ਦੂਜੇ ਪਾਸੇ ਜੇ ਪੰਥਕ ਮੁੱਦੇ ਦੀ ਵੀ ਗੱਲ ਕਰ ਲਈਏ, ਪੰਥਕ ਮੁੱਦਾ ਕੋਈ ਐਸਾ ਮਾਮਲਾ ਨਹੀਂ ਕਿ ਜਿਹੜਾ ਤਰਨਤਾਰਨ ਦੇ ਦਾਇਰੇ 'ਚ ਹੀ ਘੁੰਮਦਾ ਹੋਏਗਾ, ਉਹ ਵੀ ਪੂਰੇ ਪੰਜਾਬ ਦਾ ਮਾਮਲਾ ਹੈ।
ਦਿਲਜੀਤ ਦੋਸਾਂਝ ਇਸ ਸਮੇਂ ਆਸਟ੍ਰੇਲੀਆ ਟੂਰ ਤੇ ਨੇ, ਪਰ ਇਸ ਸਭ ਦੇ ਵਿਚਕਾਰ ਪਿਛਲੇ ਦਿਨ ਇੱਕ ਸ਼ੋਅ ਉਹਨਾਂ ਨੇ ਕੀਤਾ ਸੀ ਅਮਿਤਾਭ ਬੱਚਨ ਹੋਣਾ ਦੇ ਨਾਲ KBC, ਜਿਸ ਦੌਰਾਨ ਉਹਨਾਂ ਨੇ ਅਮਿਤਾਭ ਬੱਚਨ ਹੋਣਾ ਦੇ ਪੈਰਾਂ ਨੂੰ ਹੱਥ ਲਾਇਆ ਸੀ ਇੱਕ ਰਿਸਪੈਕਟ ਦੇ ਵਜੋਂ, ਪਰ ਉਹ ਪੈਰਾਂ ਨੂੰ ਹੱਥ ਲਾਉਣਾ ਹੁਣ ਮਹਿੰਗਾ ਪੈ ਰਿਹਾ ਕਿਉਂਕਿ ਧਮਕੀ ਦਿੱਤੀ ਜਾ ਰਹੀ ਹੈ ਦਿਲਜੀਤ ਦੋਸਾਂਝ ਨੂੰ ਜਾਨੋਂ ਮਾਰਨ।
Punjabi ਤਾਂ ਮਿਲਦੇ ਬੜੀ ਨਿਮਰਤਾ ਨਾਲ, ਇੱਕ ਬਜ਼ੁਰਗ ਹੋਵੇ, ਇੱਕ ਨੌਜਵਾਨ ਕਲਾਕਾਰ ਹੋਵੇ, ਸਤਿਕਾਰ ਨਾਲ ਨਹੀਂ ਮਿਲੇਗਾ ਤਾਂ ਕਿਵੇਂ ਮਿਲੇਗਾ? ਜਿਹੜੇ ਬੰਦੇ ਦਾ ਪਤਾ ਹੀ ਨਹੀਂ ਕੌਣ ਗੱਲ ਕਰ ਰਿਹਾ, ਕੌਣ ਨਹੀਂ ਕਰ ਰਿਹਾ, ਜਿਹਦੇ ਆਪਣੇ ਬਾਰੇ ਇਦਾਂ ਦੇ ਵਿਵਾਦ ਉੱਠਦੇ ਆ, ਸੱਚ ਕੀ ਹੈ, ਝੂਠ ਕੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਗੱਲਬਾਤ ਹੈ ਜਿਹੜੀ ਉਹ ਸਾਬਕਾ ਜਥੇਦਾਰ ਦੇ ਵੱਲੋਂ ਮੌਜੂਦਾ ਜਥੇਦਾਰ ਦੇ ਉੱਪਰ ਕੱਸੇ ਗਏ ਤੰਜ ਨੂੰ ਲੈ ਕੇ ਕਰਾਂਗੇ, ਕਿਉਂਕਿ ਬੇਸ਼ੱਕ ਮਾਨਤਾ ਜਿਹੜੀ ਉਹ ਬਹੁਤੀਆਂ ਥਾਵਾਂ ਤੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ ਮਿਲ ਗਈ ਹੈ, ਪਰ ਵਿਵਾਦ ਹਾਲੇ ਵੀ ਉਹਨਾਂ ਦੇ ਨਾਲ ਨਾਲ ਚੱਲ ਰਿਹਾ। ਇਸ ਤੋਂ ਇਲਾਵਾ ਗੱਲ ਕਰਾਂਗੇ ਡੀਆਈਜੀ ਭੁੱਲਰ ਹੁਣਾਂ ਦੀ, ਜਿਨ੍ਹਾਂ ਦਾ ਸਾਥੀ ਹੈ ਜਿਹੜਾ ਉਹ ਇਸ ਸਮੇਂ ਪੁਲਿਸ ਰਿਮਾਂਡ ਦੇ ਵਿੱਚ ਪਹੁੰਚ ਚੁੱਕਿਆ ਹੈ। ਮੁਸ਼ਕਲਾਂ ਵੱਧ ਚੁੱਕੀਆਂ ਨੇ ਡੀਆਈਜੀ ਭੁੱਲਰ ਦੀਆਂ। ਗੱਲਬਾਤ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਧੰਨਵਾਦ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਪਿਛਲੇ ਦਿਨੀ ਮੁੜ ਤੋਂ ਦਸਤਾਰਬੰਦੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣਾਂ ਦੀ ਕੀਤੀ ਗਈ, ਕੁਝ ਜਥੇਬੰਦੀਆਂ ਨੇ ਪ੍ਰਮਾਣਤਾ ਦੇ ਦਿੱਤੀ ਹੈ, ਕੁਝ ਹਜੇ ਵੀ ਨਾਰਾਜ਼ ਨੇ, ਪਰ ਇਸ ਸਭ ਦੇ ਵਿਚਕਾਰ ਸਾਬਕਾ ਜਥੇਦਾਰ ਹੁਣ ਸਿਆਸਤ ਦੇ ਵਿੱਚ ਪੈਰ ਧਰ ਚੁੱਕੇ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਨੇ, ਉਹਨਾਂ ਦਾ ਇੱਕ ਬਿਆਨ ਆਉਂਦਾ। ਉਹ ਕਹਿੰਦੇ ਕਿ ਅਸੀਂ ਪਹਿਲੀ ਵਾਰੀ ਇਹ ਗੱਲ ਵੇਖੀ ਹੈ ਕਿ ਕਿਸ਼ਤਾਂ ਦੇ ਵਿੱਚ ਕਿਸੇ ਨੂੰ ਜਥੇਦਾਰ ਬਣਾਇਆ ਗਿਆ ਹੋਵੇ। ਹਾਲਾਂਕਿ ਇਸ ਬਿਆਨ ਨੂੰ ਸਿਆਸੀ ਪੱਖ ਤੋਂ ਵੀ ਵੇਖਿਆ ਜਾ ਰਿਹਾ ਕਿਉਂਕਿ ਹੁਣ ਉਹ ਸਿਆਸਤ ਦੇ ਵਿੱਚ ਨੇ। ਤਾਂ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਨੂੰ?
ਬਹੁਤ ਅਹਿਮ ਸਵਾਲ ਹੈ। ਦੇਖੋ, ਜਥੇਦਾਰ ਗੜਗੱਜ, ਇਤਫਾਕ ਦੀ ਗੱਲ ਹੈ ਕਿ ਜਦੋਂ ਦੇ ਜਥੇਦਾਰੀ ਚ ਆਏ ਹੈ, ਅਕਾਲ ਤਖਤ ਦੇ ਜਥੇਦਾਰ ਬਣੇ। ਹਾਲਾਂਕਿ ਆਪਾਂ ਹਮੇਸ਼ਾ ਜ਼ਿਕਰ ਕਰਦੇ ਹਾਂ ਕਿ ਅਕਾਲ ਤਖਤ ਦਾ ਦੁਨੀਆ ਭਰ ਚ ਬੈਠਾ ਜਿਹੜਾ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ, ਉਹ ਬੜੇ ਸਤਿਕਾਰ ਨਾਲ ਦੇਖਦਾ ਹੈ।
ਜੀ।
ਪਰ ਜਿੱਥੋਂ ਤੱਕ ਸਵਾਲ ਹੈ ਉਸ ਪਵਿੱਤਰ ਸਥਾਨ ਦੀ ਜਥੇਦਾਰੀ ਦਾ, ਉਸ ਨੂੰ ਲੈ ਕੇ ਜਿਹੜਾ ਵਿਵਾਦ ਆ ਉਹ ਲਗਾਤਾਰ ਚੱਲਦਾ ਰਿਹਾ, ਪਿੱਛਾ ਛੁੱਟਣ ਦਾ ਨਾਂ ਨਹੀਂ ਲੈ ਰਿਹਾ। ਹੁਣ ਇੱਕ ਵਾਰ ਜਥੇਦਾਰ ਗੜਗੱਜ ਥਾਪ ਦਿੱਤੇ ਗਏ, ਬਣ ਗਏ ਅਕਾਲ ਤਖਤ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਬਣੇ। ਖੈਰ ਚਲੋ, ਉਹ ਤਾਂ ਉਹਨਾਂ ਨੇ ਫੈਸਲੇ ਲੈਣੇ ਸੀ। ਉਸ ਤੋਂ ਬਾਅਦ ਚ ਹੁਣ ਕਹਿੰਦੇ ਕਿ 6 ਮਹੀਨਿਆਂ ਬਾਅਦ ਫੇਰ ਜਿਹੜਾ ਕੋਈ ਸਿੱਖ ਸੰਸਥਾਵਾਂ, ਜਿਹਨਾਂ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਵੱਲੋਂ ਕਹਿੰਦੇ ਮਾਨਤਾ ਨਹੀਂ ਦਿੱਤੀ ਗਈ, ਹੁਣ ਉਹ ਮਾਨਤਾ ਦੇਣਗੇ। ਤਾਂ ਉਹਨਾਂ ਨੇ ਹੁਣ ਫਿਰ ਨਵੇਂ ਸਿਰੇ ਤੋਂ ਜਿਹੜਾ ਹੈਗਾ ਗੜਗੱਜ ਸਾਹਿਬ ਨੂੰ ਮਾਨਤਾ ਦਿੱਤੀ, ਦਸਤਾਰਬੰਦੀ ਹੋਈ ਪਰੰਪਰਾ ਮੁਤਾਬਕ, ਰਵਾਇਤਾਂ ਮੁਤਾਬਕ, ਕਹਿੰਦੇ ਹੁਣ ਸਾਰਾ ਸਹੀ ਹੋਇਆ। ਐਨ ਇਸ ਮਾਮਲੇ ਨੂੰ ਲੈ ਕੇ ਜਿਹੜੇ ਸਾਬਕਾ ਜਥੇਦਾਰ ਹੈ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਵੱਲੋਂ ਸਵਾਲ ਉਠਾਇਆ ਜਾਣਾ ਸੁਭਾਵਿਕ ਹੈ। ਉਹਨਾਂ ਨੇ ਕਿਹਾ ਹੈ ਕਿ ਵੀ ਦੇਖੋ, ਜਦੋਂ 6 ਮਹੀਨੇ ਪਹਿਲਾਂ ਬਣ ਗਏ ਸੀ, ਇਹ ਕਿਸਤਾਂ 'ਚ ਜਥੇਦਾਰੀ ਕਿਉਂ ਹੋ ਰਹੀ ਹੈ? ਜਦੋਂ ਇੱਕ ਵਾਰ ਜਥੇਦਾਰ ਬਣ ਗਏ, ਜਾਂ ਤਾਂ ਉਦੋਂ ਜਦੋਂ ਬਣਿਆ ਉਦੋਂ ਸਹੀ ਨਹੀਂ ਬਣੇ। ਕਹਿੰਦੇ ਜੇ ਉਦੋਂ ਸਹੀ ਨਹੀਂ ਬਣੇ ਸੀ ਤਾਂ ਜਿਨ੍ਹਾਂ ਨੇ ਬਣਾਏ ਹੈ, ਚਾਹੇ SGPC ਹੈ ਜਾਂ ਦੂਜੇ ਜਿਹੜੇ ਹੋਰ ਆਗੂ ਹੈਗੇ ਆ, ਕਿ ਉਹ ਹੁਣ ਪੰਥ ਕੋਲੋਂ ਮਾਫੀ ਮੰਗਣਗੇ ਇਸ ਗੱਲ ਲਈ ਕਿ ਉਦੋਂ ਸਾਡੇ ਕੋਲੋਂ ਗਲਤੀ ਹੋ ਗਈ ਸੀ, ਸਹੀ ਢੰਗ ਨਾਲ ਜਥੇਦਾਰੀ ਨਹੀਂ ਦਿੱਤੀ ਗਈ ਤੇ ਹੁਣ ਸੌਂਪੀ ਗਈ ਹੈ। ਸੋ ਆਪਣੇ ਆਪ 'ਚ ਵੱਡਾ ਸਵਾਲ ਹੈ। ਇਸ ਤੋਂ ਇਲਾਵਾ ਕੇਵਲ ਇਹ ਨਹੀਂ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਦਾ ਵਿਰੋਧ ਕਰ ਰਿਹਾ। ਅਜੇ ਤੱਕ ਵੀ ਜਿਹੜੀ ਦਮਦਮਾ ਸਾਹਿਬ ਜਿਹੜੀ ਅਹਿਮ ਸਿੱਖ ਸੰਸਥਾ 'ਚੋਂ ਇੱਕ ਸੰਸਥਾ ਹੈਗੀ ਹੈ, ਜਿਹਦਾ ਵੱਡਾ ਇੱਕ ਧਾਰਮਿਕ ਇਤਿਹਾਸ ਹੈ, ਪਿਛੋਕੜ ਹੈ, ਉਹਦੇ ਵੱਲੋਂ ਵੀ ਮਾਨਤਾ ਨਹੀਂ ਦਿੱਤੀ ਗਈ ਜਥੇਦਾਰ ਗੜਗੱਜ ਨੂੰ। ਸੋ ਇਹ ਸਵਾਲ ਤਾਂ ਹੈ ਹੀ ਹੈ, ਸਾਰੇ ਕਰਦੇ ਚੱਲਦੇ ਹਾਂ। ਜਥੇਦਾਰ ਗੜਗੱਜ ਆਪਣੇ ਤੌਰ ਤੇ ਠੀਕ ਹੈ ਕਿ ਵੱਖ ਵੱਖ ਥਾਵਾਂ ਤੇ ਵਿਚਰ ਰਹੇ, ਜ਼ਿੰਮੇਵਾਰੀਆਂ ਵੀ ਨਿਭਾ ਰਹੇ। ਜੇ ਆਪਾਂ ਹੁਣ ਵੀ ਗੱਲ ਕਰੀਏ ਤਾਂ ਹਜ਼ੂਰ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹਨਾਂ ਵੱਲੋਂ ਵੀ ਪੂਰਾ ਮਾਣ ਮਰਿਆਦਾ ਨਾਲ ਉਹਨਾਂ ਨੂੰ ਅੱਜ ਜਿਹੜਾ ਹੈਗਾ ਸਰੋਪਾ ਦਿੱਤਾ ਗਿਆ, ਯਾਨੀ ਸਤਿਕਾਰ ਦਿੱਤਾ ਗਿਆ, ਮਾਨਤਾ ਦਿੱਤੀ ਗਈ। ਸੋ ਇੱਕ ਪਾਸੇ ਤਾਂ ਮਾਨਤਾਵਾਂ ਦਾ ਦੌਰ ਚੱਲ ਰਿਹਾ, ਚਾਹੇ ਸਿੰਘ ਜਥੇਬੰਦੀਆਂ ਜਾਂ ਪਹਿਲਾਂ ਦੀ ਗੱਲ ਕਰ ਲਈਏ, ਤੇ ਦੂਜੇ ਪਾਸੇ ਲਗਾਤਾਰ ਇਸ ਮਾਮਲੇ ਤੇ ਸਵਾਲ ਉੱਠ ਰਹੇ ਆ ਕਿ ਜਥੇਦਾਰ ਗੜਗੱਜ ਨੂੰ ਸਹੀ ਢੰਗ ਨਾਲ ਮਾਨਤਾ ਨਹੀਂ ਮਿਲੀ ਤੇ ਹੁਣ ਵੀ ਜਿਹੜੀ ਮਾਨਤਾ ਮਿਲੀ ਹੈ, ਜਿੱਦਾਂ ਕਿ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਕਿਸ਼ਤਾਂ 'ਚ ਮਾਨਤਾ ਮਿਲੀ ਹੈ, ਕਿਹੜੀ ਮਾਨਤਾ ਹੋਈ, ਜਾਂ ਪਹਿਲਾਂ ਵਾਲੀ ਸਹੀ ਹੈ ਜਾਂ ਹੁਣ ਸਹੀ ਹੈ, ਇਹ ਸਵਾਲ ਤਾਂ ਉੱਠਣਾ ਸੁਭਾਵਿਕ ਹੀ ਹੈ।
ਜੀ
ਸੋ ਸਿੱਖ ਸਥਾਨ ਜਿਹੜੇ ਹੈਗੇ ਆ, ਬੜੇ ਧਾਰਮਿਕ ਸਥਾਨ ਹੈ, ਬੜੇ ਪਵਿੱਤਰ ਸਥਾਨ ਹੈ, ਉਹਨਾਂ ਦੇ ਸਾਂਭ ਸੰਭਾਲ ਨੂੰ ਲੈ ਕੇ ਉਹਨਾਂ ਜਥੇਦਾਰਾਂ ਦੇ ਉੱਪਰ ਹੀ ਸਵਾਲ ਉੱਠਣੇ ਮੰਦਭਾਗਾ ਸਵਾਲ ਤਾਂ ਹੈ ਹੀ ਹੈ। ਪਰ ਕਿਤੇ ਜਿਹੜੀਆਂ ਸੰਸਥਾਵਾਂ ਇਹ ਪ੍ਰਬੰਧ ਕਰ ਰਹੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਿੱਖ ਸੰਸਥਾਵਾਂ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਖਰ ਜਿਸ ਮਾਮਲੇ ਤੇ ਕੋਈ ਗੱਲ ਨਹੀਂ ਬਣੀ ਜਾਂ ਰਵਾਇਤਾਂ ਮੁਤਾਬਕ ਨਹੀਂ ਹੋਇਆ ਸੀ, ਤਾਂ ਪਹਿਲਾਂ ਇੰਨੀ ਜਲਦਬਾਜ਼ੀ 'ਚ ਕਿਉਂ ਬਣਾਇਆ ਗਿਆ, ਤੇ ਜੇ ਪਹਿਲਾਂ ਸਹੀ ਨਹੀਂ ਸੀ ਤਾਂ ਹੁਣ ਕਿਉਂ ਕੀਤਾ ਗਿਆ? ਇਹਦੇ ਬਾਰੇ ਨਾ ਤਾਂ ਕੋਈ ਸਪਸ਼ਟੀਕਰਨ ਹੈ। ਇੰਨੀ ਗੱਲ ਹੀ ਆਈ ਹੈ ਕਿ ਜੀ ਹੁਣ ਜਿਹੜੀਆਂ ਹੈਗੀਆਂ ਕੋਈ ਧਾਰਮਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਵੱਲੋਂ ਜਿਹੜਾ ਮਾਣ ਸਤਿਕਾਰ ਨਹੀਂ ਦਿੱਤਾ ਗਿਆ। ਉਹ ਹੁਣ ਗਿਆਨੀ ਹਰਪ੍ਰੀਤ ਸਿੰਘ ਹੁਣੀ ਕੀ ਕਹਿ ਰਹੇ ਹੈ? ਉਹ ਕਹਿੰਦੇ ਕਿ ਹੁਣ ਜੇ ਕੋਈ ਤੀਜੀ ਵਾਰ ਕੋਈ ਹੋਰ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਕਹਿਣਗੀਆਂ ਕਿ ਅਸੀਂ ਤਾਂ ਰਹਿ ਗਏ ਸੀ, ਫਿਰ ਤੀਜੀ ਕਿਸ਼ਤ 'ਚ ਵੀ ਜਥੇਦਾਰੀ ਸੌਂਪੀ ਜਾਏਗੀ। ਸੋ ਇੱਕ ਐਡੇ ਵੱਡੇ ਅਹੁਦੇ ਦੇ ਲਈ ਇੱਦਾਂ ਦੇ ਸਵਾਲ ਉੱਠਣੇ ਬਹੁਤ ਇੱਕ ਤਰ੍ਹਾਂ ਦੀ ਮੰਦਭਾਗੀ ਗੱਲ ਹੈ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਸੇ ਮਾਮਲੇ ਲੈ ਕੇ ਸਵਾਲ ਉਠਾਏ। ਉਹਨਾਂ ਦੀ ਅਹਿਮੀਅਤ ਇਸ ਕਰਕੇ ਬਣਦੀ ਹੈ ਕਿਉਂਕਿ ਆਪ ਬੜੇ ਗੁਣੀ ਗਿਆਨੀ ਹੈ ਔਰ ਇਸ ਅਹੁਦੇ ਤੇ ਜਥੇਦਾਰ ਰਹਿ ਚੁੱਕੇ ਹੈ।
ਜੀ।
ਜੀ।
ਸਰ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਡੀਆਈਜੀ ਭੁੱਲਰ ਦਾ ਕਰਾਂਗੇ। ਡੀਆਈਜੀ ਭੁੱਲਰ ਲੰਬੇ ਸਮੇਂ ਤੋਂ ਸੁਰਖੀਆਂ ਦਾ ਹਿੱਸਾ ਨੇ, ਕਿਉਂਕਿ ਉਹਨਾਂ ਦੇ ਘਰੋਂ ਜੋ ਜੋ ਕੁਝ ਮਿਲਿਆ ਉਹ ਜੱਗ ਜ਼ਾਹਿਰ ਹੈ, ਕਿਸ ਤਰ੍ਹਾਂ ਵੱਡੇ ਪੱਧਰ ਦੇ ਉੱਪਰ ਪੈਸਾ, ਸੋਨੇ, ਗਹਿਣੇ, ਪਤਾ ਨਹੀਂ ਕੀ ਕੀ ਕੁਝ ਜਿਹੜਾ ਬਰਾਮਦ ਹੋਇਆ, ਰੋਲੈਕਸ ਘੜੀਆਂ ਤੱਕ ਮਿਲੀਆਂ। ਪਰ ਅਜੇ ਸਭ ਦੇ ਵਿਚਕਾਰ ਉਹਨਾਂ ਦਾ ਇੱਕ ਵਿਚੋਲਾ ਹੈ ਕ੍ਰਿਸ਼ਨੂ, ਉਸ ਤੇ ਸਭ ਦੀਆਂ ਨਜ਼ਰਾਂ ਜ਼ਰੂਰ ਟਿਕੀਆਂ ਹੋਈਆਂ ਸੀ, ਕਿਉਂਕਿ ਵੱਡੀ ਮੱਛੀ ਨੂੰ ਫੜਨ ਦੇ ਲਈ ਕਹਿੰਦੇ ਛੋਟੀਆਂ ਮੱਛੀਆਂ ਦਾ ਫੜੇ ਜਾਣਾ ਬਹੁਤ ਜ਼ਰੂਰੀ ਹੈ। ਸੋ 9 ਦਿਨਾਂ ਦਾ ਰਿਮਾਂਡ ਅੱਜ ਮਿਲ ਚੁੱਕਿਆ ਪੁਲਿਸ ਨੂੰ। ਡੀਆਈਜੀ ਭੁੱਲਰ ਪਹਿਲਾਂ ਹੀ ਅੜਿੱਕੇ 'ਚ ਨੇ। ਸੋ ਅਜਿਹੇ ਸਮੇਂ ਦੇ ਵਿੱਚ ਕਿਵੇਂ ਦੇਖਦੇ ਹੋ, ਕਿਉਂਕਿ ਕਹਿੰਦੇ ਇੱਕ ਲਾਕਰ ਵੀ ਖੁੱਲ੍ਹਿਆ ਹੈ, ਫੋਨ ਦੇ ਵਿੱਚੋਂ ਵੀ ਕਈ ਤਰ੍ਹਾਂ ਦੇ ਸਬੂਤ ਮਿਲ ਰਹੇ ਨੇ, ਸੋ ਹੁਣ ਪਰਤਾਂ ਨੇ ਜਿਹੜੀਆਂ ਦਰਬਦਰ ਖੁੱਲਣੀਆਂ ਨੇ। ਜੀ।
ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ ਕ੍ਰਿਸ਼ਨ ਨੂੰ, ਕਿਸ ਨੂੰ ਕ੍ਰਿਸ਼ਨ ਕੁਮਾਰ ਕਹਿੰਦੇ ਆ, ਕ੍ਰਿਸ਼ਨ ਨੂੰ ਆਖਦੇ ਆ, ਉਹਦੇ ਅੱਜ 9 ਦਿਨ ਦਾ ਜਿਹੜਾ ਰਿਮਾਂਡ ਮਿਲਿਆ ਅਦਾਲਤ ਵੱਲੋਂ, ਆਪਣੇ ਆਪ 'ਚ ਇੱਕ ਵੱਡੀ ਖਲਬਲੀ ਪੈਦਾ ਕਰਨ ਵਾਲਾ ਹੈ, ਕਿਉਂਕਿ ਜਿਹੜੀ ਡਾਇਰੀ ਕਹਿੰਦੇ ਉਹਦੇ ਘਰੋਂ ਮਿਲੀ ਹੈ, ਉਹਦੇ 'ਚ ਘੱਟੋ ਘੱਟ 20 ਇਹੋ ਜਿਹੇ ਅਧਿਕਾਰੀਆਂ ਦੇ ਨਾਂ ਜਿਹੜੇ ਉੱਚੇ ਪੁਲਿਸ ਅਹੁਦਿਆਂ ਨਾਲ ਸੰਬੰਧ ਰੱਖਦੇ ਆ, IPS ਹੈ, ਉਹਨਾਂ ਦੇ ਬਕਾਇਦਾ ਖਾਤਿਆਂ ਦਾ ਜਾਣੀ ਜਿਹੜੇ ਬੈਂਕ ਅਕਾਊਂਟ ਆ ਉਹਨਾਂ ਦੇ ਨੰਬਰ ਹੈ, ਕੋਈ ਪੈਸਿਆਂ ਦੇ ਲੈਣ ਦੇਣ ਦਾ ਵੀ ਜ਼ਿਕਰ ਹੈ।
ਹੂੰ
ਹੁਣ ਇਹ ਆਪਣੇ ਆਪ 'ਚ ਬਹੁਤ ਵੱਡੀ ਖਲਬਲੀ ਹੈ। ਸੂਤਰਾਂ ਰਾਹੀਂ ਜਾਣਕਾਰੀ ਆਈ ਹੈ, ਦੇਖੋ ਅਧਿਕਾਰਤ ਤੌਰ ਤੇ ਇਹਦੀ ਕਿਤੇ ਪੁਸ਼ਟੀ ਹੁੰਦੀ ਨਜ਼ਰ ਨਹੀਂ ਆਈ ਅਜੇ ਤੱਕ, ਪਰ ਜੇ ਇਸ ਮਾਮਲੇ 'ਚ ਸੱਚਾਈ ਹੈ, ਕੱਲ੍ਹ ਨੂੰ ਜਿੱਦਾਂ 9 ਦਿਨ ਦਾ ਪੁਲਿਸ ਰਿਮਾਂਡ ਮਿਲਿਆ, ਕਿਧਰ ਜੇ ਇਹ ਗੱਲਾਂ ਸੱਚ ਸਾਹਮਣੇ ਹੋਈਆਂ ਤਾਂ ਇੱਕ ਤਰੀਕੇ ਨਾਲ ਤਾਂ ਇਹ ਲੱਗਦਾ ਕਿ ਫਿਰ ਤਾਂ ਪੂਰੇ ਦਾ ਪੂਰਾ ਜਿਹੜਾ ਪੁਲਿਸ ਤੰਤਰ ਆ ਉਹਦੇ ਤੇ ਬਹੁਤ ਵੱਡੇ ਸਵਾਲੀਆ ਨਿਸ਼ਾਨ ਉੱਠਦੇ ਨਜ਼ਰ ਆ ਰਿਹਾ ਕਿ ਆਖਰ ਅਜਿਹਾ ਐਡੀ ਵੱਡੀ ਮਾਮਲੇ ਨੂੰ, ਐਡੀਆਂ ਵੱਡੀਆਂ ਗੱਲਾਂ ਨੂੰ ਲੈ ਕੇ ਇੱਕ ਪਾਸੇ ਜਿਹੜੀ ਸਰਕਾਰ ਆ, ਮੁੱਖ ਮੰਤਰੀ bhagwantmann ਸਰਕਾਰ ਲਗਾਤਾਰ ਇਹ ਕਹਿ ਰਹੀ ਹੈ ਕਿ ਭ੍ਰਿਸ਼ਟਾਚਾਰ ਦੀ ਜ਼ੀਰੋ ਟੋਲਰੈਂਸ ਕਿਸੇ ਵੀ ਪੱਧਰ ਤੇ, ਚਾਹੇ ਕਹਿੰਦੇ ਕੋਈ ਮੰਤਰੀ ਹੈ, ਸੰਤਰੀ ਹੈ, ਵਿਧਾਇਕ ਹੈ, ਕੋਈ ਵੀ ਹੈ, ਭ੍ਰਿਸ਼ਟਾਚਾਰ ਨਹੀਂ ਬਰਦਾਸ਼ਤ ਕੀਤਾ ਜਾਏਗਾ। ਤੇ ਜੇ ਉਸ ਡਾਇਰੀ 'ਚ ਘੱਟੋ ਘੱਟ 20 ਨਾਂ ਇਹੋ ਜਿਹੇ ਅਧਿਕਾਰੀਆਂ ਦੇ ਆ ਗਏ ਜਿਨ੍ਹਾਂ ਦੇ ਲੈਣ ਦੇਣ ਦੀ ਗੱਲ ਉੱਠ ਰਹੀ ਹੈ, ਔਰ ਡਾਇਰੀ ਵੀ ਕੋਈ ਇਹ ਨਹੀਂ ਹੈ ਕਿ ਜਿੱਦਾਂ ਕੋਈ ਪੁਲਿਸ ਖਾਤੇ 'ਚ ਡਾਇਰੀ ਹੋਵੇ, ਸਮਝ ਲੱਗ ਸਕਦੀ ਹੈ ਕਿ ਸਰਕਾਰੀ ਕੰਮਕਾਜ ਦੀ ਡਾਇਰੀ ਹੋਵੇਗੀ। ਜੇ ਡਾਇਰੀ ਉਸ ਬੰਦੇ ਦੀ ਮਿਲੀ ਹੈ ਜਿਹਦੇ ਤੇ ਆਪ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਿਆ, ਹੁਣ 9 ਦਿਨ ਦਾ ਪੁਲਿਸ ਦਾ ਰਿਮਾਂਡ ਲਿਆ ਗਿਆ ਉਹਨਾਂ ਵੱਲੋਂ, ਜਿਹੜਾ ਲਿਆ ਹੈਗਾ ਏਜੰਸੀ ਨੇ ਜਿਹੜਾ, ਤੇ ਜਦੋਂ ਪੁੱਛਗਿੱਛ ਕਰਨੀ ਹੈ, ਉਹ ਪੁੱਛਗਿੱਛ ਬਾਅਦ ਜੋ ਕੁਝ ਸਾਹਮਣੇ ਆਏਗਾ, ਇੱਕ ਵੱਡੀ ਖਲਬਲੀ ਉਹਨਾਂ ਅਧਿਕਾਰੀਆਂ 'ਚ ਇਸ ਵੇਲੇ ਲੱਗਦਾ ਕਿ ਮੱਚਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹਦੇ ਨਾਲ ਕਾਫੀ ਕੁਝ ਹੋਰ ਨਵਾਂ ਸਾਹਮਣੇ ਆਉਣ ਦੀਆਂ ਉਮੀਦਾਂ ਜਾਂ ਕਿਆਸਰਾਈਆਂ ਲਾਈਆਂ ਜਾ ਸਕਦੀਆਂ। ਔਰ ਇਹ ਵੀ ਹੈ ਕਿ ਜਿਹੜਾ ਕਿਸ ਕਦਰ ਆਖਰ ਪ੍ਰਸ਼ਾਸਨ ਚੱਲਦੇ, ਜੇ ਗੱਲ ਦੇ ਵਿੱਚ ਸੱਚਾਈ ਨਿਕਲਦੀ ਹੈ ਇਸ ਵੱਡੀ ਪੱਧਰ ਤੇ ਇਸ ਤਰ੍ਹਾਂ ਦੇ ਜੇ ਲੈਣ ਦੇਣ, ਔਰ ਵੀ ਇੱਕ ਵਿਅਕਤੀ ਪ੍ਰਸ਼ਾਸਨ ਨੂੰ ਚਲਾ ਰਿਹਾ ਹੋਵੇ, ਯਾਨੀ ਐਡੇ ਵੱਡੇ ਪੁਲਿਸ ਤੰਤਰ 'ਚ ਇੰਨੇ ਉਹਦੇ ਲਿੰਕ ਹੋਣਾ, ਆਖਰ ਉਸ ਵਿਅਕਤੀ ਦਾ ਕੀ ਸੰਬੰਧ ਹੈ ਆਈਪੀਐਸ ਅਧਿਕਾਰੀਆਂ ਨਾਲ, ਦੂਜੇ ਅਧਿਕਾਰੀਆਂ ਨਾਲ ਕੀ ਲੈਣ ਦੇਣਾ, ਕਿਉਂ ਉਹਨੇ ਨਾਂ ਲਿਖਿਆ, ਕਿਉਂ ਬੈਂਕ ਖਾਤੇ ਦੇ ਨੰਬਰ ਹੈ, ਪੈਸਿਆਂ ਦਾ ਆਦਾਨ ਪ੍ਰਦਾਨ ਕਿਉਂ ਦਾ, ਬਹੁਤ ਸਾਰੇ ਅਹਿਮ ਸਵਾਲ ਹੈ, ਖਲਬਲੀ ਵਾਲੇ ਸਵਾਲ ਹੈ।
ਜੀ। ਹੂੰ ਜੀ।
ਇਹ ਤਾਂ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗੀ ਸਥਿਤੀ। ਪਰ ਜੋ ਅੱਜ 9 ਦਿਨ ਦਾ ਆਪਾਂ ਰਿਮਾਂਡ ਦੀ ਗੱਲ ਕਰਦੇ ਹਾਂ, ਸੀਬੀਆਈ ਵੱਲੋਂ ਜਿਹੜਾ 9 ਦਿਨ ਦਾ ਰਿਮਾਂਡ ਲਿਆ ਗਿਆ, ਉਹਦੇ ਨਾਲ ਘੱਟੋ ਘੱਟ ਇਹ ਗੱਲ ਜ਼ਰੂਰ ਸਪਸ਼ਟ ਹੋ ਗਈ ਹੈ ਕਿ ਆਉਣ ਵਾਲੇ ਦਿਨਾਂ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਵੱਡੀਆਂ ਪਰਤਾਂ ਇਸ ਮਾਮਲੇ 'ਚ ਖੁੱਲ੍ਹਦੀਆਂ ਨਜ਼ਰ ਆਉਣਗੀਆਂ। ਦੇਖਿਆ ਜਾਏਗਾ ਕਿ ਸਥਿਤੀ ਕਿਹੋ ਜਿਹੀ ਹੈ, ਪਰ ਵਾਕਿਆ ਹੀ ਕਿਹਾ ਜਾ ਸਕਦਾ ਕਿ ਬਿਲਕੁਲ ਅਸਾਧਾਰਨ ਸਥਿਤੀ ਇਸ ਵੇਲੇ ਇਹ ਸਾਰੇ ਮਾਮਲੇ ਲੈ ਕੇ ਬਣਦੀ ਨਜ਼ਰ ਆ ਰਹੀ ਹੈ। ਜੀ,
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਭ੍ਰਿਸ਼ਟਾਚਾਰ ਦਾ ਮੁੱਦਾ ਜਿਹੜਾ ਉਹ ਕਿੱਥੇ ਹੈ, ਕੌਣ ਗੱਲ ਕਰ ਰਿਹਾ ਭ੍ਰਿਸ਼ਟਾਚਾਰ ਦੀ ਜਦੋਂ ਐਡੇ ਵੱਡੇ ਪੁਲਿਸ ਅਧਿਕਾਰੀ ਅੜਿੱਕੇ ਦੇ ਵਿੱਚ ਆਏ ਹੋਣ, ਤਾਂ ਗੱਲ ਇਹ ਹੈ ਕਿ aamadmiparty ਦੀ ਸਰਕਾਰ ਵੱਡੇ ਪੱਧਰ ਦੇ ਉੱਪਰ ਭ੍ਰਿਸ਼ਟਾਚਾਰ ਦੇ ਖਿਲਾਫ ਪ੍ਰਚਾਰ ਕਰਕੇ ਸੱਤਾ ਦੇ ਵਿੱਚ ਆਈ। ਹੁਣ ਜਦੋਂ ਤਰਨਤਾਰਨ ਦੀ ਉਪ ਚੋਣ ਹੈ, ਅਜਿਹੇ ਸਮੇਂ ਦੇ ਵਿੱਚ ਕਿਸੇ ਭ੍ਰਿਸ਼ਟਾਚਾਰ ਦਾ ਜ਼ਿਕਰ ਨਹੀਂ ਹੋ ਰਿਹਾ। ਹਾਲਾਂਕਿ ਸੇਮ ਟਾਈਮ ਦੇ ਉੱਪਰ ਡੀਆਈਜੀ ਭੁੱਲਰ ਵਰਗੇ ਵੱਡੇ ਲੋਕ ਨੇ ਜਿਹੜੇ ਉਹ ਫੜੇ ਗਏ ਨੇ। ਅਜਿਹੇ ਸਮੇਂ 'ਚ ਜਿੱਥੇ ਭ੍ਰਿਸ਼ਟਾਚਾਰ ਦਾ ਕੋਈ ਇੱਕ ਨਾਮ ਪੱਤਨ ਵੀ ਨਹੀਂ ਹੈ, ਦੂਜੇ ਪਾਸੇ ਇਸ ਸਮੇਂ ਪੰਥਕ ਵੋਟ ਹੈ ਜਿਹੜੀ ਮੈਨੂੰ ਲੱਗਦਾ ਕਿ ਉਹ ਬਹੁਤ ਹਾਵੀ ਹੈ, ਪੰਥਕ ਏਜੰਡਾ ਜਿਹੜਾ ਉਹ ਬਹੁਤ ਭਾਰੂ ਹੁੰਦਾ ਨਜ਼ਰ ਆ ਰਿਹਾ ਇਸ ਚੋਣ ਤੇ। ਜੀ
ਬਹੁਤ ਦਿਲਚਸਪ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਦੋਨੇ ਹੀ ਵੱਡੇ ਮੁੱਦੇ ਹੈ। ਮੈਂ ਕਹਾਂਗਾ ਪ੍ਰਭ, ਜਿਹੜਾ ਤੁਸੀਂ ਸਵਾਲ ਲਿਆ ਨਾ, ਇਹ ਤਰਨਤਾਰਨ ਚੋਣ ਦਾ ਨਹੀਂ, ਮੈਂ ਕਹਾਂਗਾ ਇਹ ਤਾਂ ਪੰਜਾਬ ਦਾ ਸਵਾਲ ਹੈ। ਦੇਖੋ, ਜਿੱਥੋਂ ਤੱਕ ਸਵਾਲ ਹੈ ਭ੍ਰਿਸ਼ਟਾਚਾਰ ਦਾ, ਤਰਨਤਾਰਨ ਦਾ ਇੱਕ ਛੋਟੀ ਜਿਹੀ ਜਿਹੜੀ ਇਲੈਕਸ਼ਨ ਹੈਗੀ ਹੈ, ਵਿਧਾਨ ਸਭਾ ਦੀ ਉਪ ਚੋਣ ਹੈ, ਇਸੇ ਤਰੀਕੇ ਨਾਲ ਭ੍ਰਿਸ਼ਟਾਚਾਰ ਇਕੱਲਾ ਉਹਦੇ ਨਾਲ ਤਾਂ ਜੁੜਿਆ ਨਹੀਂ, ਪੂਰੇ ਪੰਜਾਬ ਨਾਲ ਜੁੜਿਆ ਮਾਮਲਾ ਹੈ।
ਹੂੰ ਬਿਲਕੁਲ।
ਦੂਜੇ ਪਾਸੇ ਜੇ ਪੰਥਕ ਮੁੱਦੇ ਦੀ ਵੀ ਗੱਲ ਕਰ ਲਈਏ, ਪੰਥਕ ਮੁੱਦਾ ਕੋਈ ਐਸਾ ਮਾਮਲਾ ਨਹੀਂ ਕਿ ਜਿਹੜਾ ਤਰਨਤਾਰਨ ਦੇ ਦਾਇਰੇ 'ਚ ਹੀ ਘੁੰਮਦਾ ਹੋਏਗਾ, ਉਹ ਵੀ ਪੂਰੇ ਪੰਜਾਬ ਦਾ ਮਾਮਲਾ ਹੈ। ਸੋ ਦੋਵੇਂ ਸਵਾਲ ਬੜੇ ਅਹਿਮ ਆ। ਆਪਾਂ ਇਹਨਾਂ ਦੋਨਾਂ ਮੁੱਦਿਆਂ ਦੇ ਦਰਸ਼ਕਾਂ ਨਾਲ ਲਾਜ਼ਮੀ ਇਸ ਮੁੱਦੇ ਤੇ ਆਪਾਂ ਆਪਣੇ ਵਿਚਾਰ ਜਿਹੜੀ ਗੱਲ ਹੈ ਸਾਂਝੀ ਕਰਾਂਗੇ। ਜੇ ਭ੍ਰਿਸ਼ਟਾਚਾਰ ਦੇ ਮਾਮਲੇ ਦੀ ਗੱਲ ਕਰੀਏ, ਆਖਿਰ ਭ੍ਰਿਸ਼ਟਾਚਾਰ ਦਾ ਮੁੱਦਾ ਜਿਹੜਾ ਸਾਰੀਆਂ ਸਰਕਾਰਾਂ ਵੱਲੋਂ ਦੇਖੋ, ਪਹਿਲਾਂ akalidal ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ, ਜੋ ਹੋਇਆ, ਜੋ ਸਰਕਾਰਾਂ ਕਿੱਥੇ ਗਈਆਂ ਉਹ ਤਾਂ ਬਾਅਦ ਦੀਆਂ ਗੱਲਾਂ ਹੈਗੀਆਂ, ਪਰ ਭ੍ਰਿਸ਼ਟਾਚਾਰ ਦੇ ਮਾਮਲੇ 'ਤੇ ਮੈਂ ਬੀਇੰਗ ਜਰਨਲਿਸਟ ਦੇਖਦਾ ਰਿਹਾ, ਉਹ ਵੀ ਕਹਿੰਦੇ ਸੀ ਕਿ ਭ੍ਰਿਸ਼ਟਾਚਾਰ ਨਹੀਂ ਬਰਦਾਸ਼ਤ ਕੀਤਾ ਜਾਏਗਾ, ਹੋਰ ਜੋ ਮਰਜ਼ੀ ਹੋ ਜਾਏ। ਸਥਿਤੀ ਇਹ ਬਣੀ ਵੀ ਹੈ ਕਿ ਦੂਜੇ ਪਾਸੇ ਜਿਹੜਾ ਹੈਗਾ, ਉਸ ਤੋਂ ਬਾਅਦ congress ਦੀ ਸਰਕਾਰ ਆਈ। congress ਤਾਂ ਬਿਲਕੁਲ ਹੀ ਕਹਿੰਦੇ ਸੀ ਭ੍ਰਿਸ਼ਟਾਚਾਰ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਆਪਾਂ ਸਾਰੇ ਜਾਣਦੇ ਹਾਂ ਕਿ congress ਦੇ ਆਗੂਆਂ ਤੇ ਕਿਸ ਤਰ੍ਹਾਂ ਦੇ ਮਾਮਲੇ, ਕਿਸ ਤਰ੍ਹਾਂ ਦੇ ਕੇਸ ਬਣੇ। ਹੁਣ ਤੀਜੀ ਧਿਰ ਆ aamadmiparty, ਜਿਹੜੀ ਬਾਰ-ਬਾਰ ਮੁੱਖ ਮੰਤਰੀ bhagwantmann ਇਹੀ ਕਹਿੰਦੇ ਆ, ਦੇਖੋ ਜੇ ਕਹਿੰਦੇ ਜੇ ਭਲੇ ਮਾਨਸ ਹੁੰਦੇ, ਕੰਮ ਕਰਨ ਵਾਲੇ ਹੁੰਦੇ, ਤਾਂ ਕਹਿੰਦੇ ਫਿਰ ਸਾਨੂੰ ਤਾਂ ਆਉਣ ਦੀ ਲੋੜ ਹੀ ਨਹੀਂ ਸਕਦਾ। ਚੰਗੇ ਵੱਡੇ ਵੱਡੇ ਕਲਾਕਾਰ ਸੀ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਸੀ, ਅਸੀਂ ਤਾਂ ਪੰਜਾਬ ਦੀ ਦਿੱਖ ਸਵਾਰਨ ਲਈ ਆਏ ਹਾਂ ਔਰ ਭ੍ਰਿਸ਼ਟਾਚਾਰ ਦਾ ਬਰਦਾਸ਼ਤ ਕੀਤਾ ਹੀ ਨਹੀਂ ਜਾਏਗਾ। ਇਹ ਮੁੱਦਾ ਜਾਣੀ ਅਹਿਮ ਮੁੱਦਾ ਸਾਰੀਆਂ ਧਿਰਾਂ ਦਾ ਰਿਹਾ ਤੇ ਹੁਣ ਜੋ ਤਰਨਤਾਰਨ ਦੀ ਚੋਣ ਦੇ ਅੰਦਰ ਇਹ ਮੁੱਦਾ ਗਾਇਬ ਹੈ ਤਾਂ ਕਿਉਂ ਹੈ, ਆਪਣੇ ਆਪ 'ਚ ਵੱਡਾ ਸਵਾਲ ਹੈ।
ਜੀ ਹੂੰ
ਦੇਖੋ, ਵੋਟਾਂ ਪੈਣੀਆਂ, ਉੱਥੇ ਇੱਕ ਦੂਜੇ ਦੂਸ਼ਣ ਲੱਗਣੇ ਵੱਖਰੀ ਗੱਲ ਹੈ, ਪਰ ਬੀਇੰਗ ਏ ਜਰਨਲਿਸਟ ਆਪਾਂ ਇਸ ਮੁੱਦੇ ਨੂੰ ਦੇਖ ਰਹੇ ਹਾਂ ਕਿ ਭ੍ਰਿਸ਼ਟਾਚਾਰ ਦਾ ਮੁੱਦਾ ਤਰਨਤਾਰਨ ਦੀ ਚੋਣ ਦਾ ਮੁੱਦਾ ਕਿਉਂ ਨਹੀਂ ਬਣਦਾ ਨਜ਼ਰ ਆ ਰਿਹਾ। ਇਸ ਕਰਕੇ ਕਿਉਂਕਿ ਚੋਣ ਤੋਂ 2 ਦਿਨ ਪਹਿਲਾਂ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ, ਉਹਨਾਂ ਦੇ ਭ੍ਰਿਸ਼ਟਾਚਾਰ ਦੇ ਮਾਮਲੇ ਲੈ ਕੇ, ਜਿਸ ਤਰ੍ਹਾਂ ਆਪਾਂ ਹੁਣੇ ਜ਼ਿਕਰ ਕਰਕੇ ਹਟੇ ਹਾਂ, ਸੀਬੀਆਈ ਦੇ ਕੇਸ ਫੜੋ ਫੜੀ ਦੂਜੇ ਅਧਿਕਾਰੀਆਂ ਦੇ ਨਾਂ ਆ ਰਹੇ ਆ, ਐਨ ਮੌਕੇ ਤੇ ਆ ਕੇ ਇਹੋ ਜਿਹੀ ਗੱਲ ਵਾਪਰਨੀ ਤੇ ਫਿਰ ਲੋਕਾਂ ਦੇ ਨਾ ਥੋੜ੍ਹਾ ਜਿਹਾ ਹਜ਼ਮ ਹੋਣੀ ਗੱਲ ਇੰਨੀ ਔਖੀ ਹੁੰਦੀ ਹੈ ਕਿ ਜੀ ਦੇਖੋ ਜ਼ੀਰੋ ਟੋਲਰੈਂਸ ਵਾਲੀ ਗੱਲ।
ਜੀ
ਸੋ ਚੰਗੀ ਗੱਲ ਆ ਕਿ ਜਿਹੜੇ ਪਾਸੇ ਜਾਣਾ ਨਾ ਹੋਵੇ ਉਧਰੋਂ ਪਾਸਾ ਵੱਟਿਆ ਹੀ ਚੰਗਾ।
ਹੂੰ
ਸੋ ਆਪ ਵਾਲੇ ਤਾਂ ਇਸ ਕਰਕੇ ਪਾਸਾ ਵੱਟ ਰਹੇ ਆ। ਦੂਜੇ ਪਾਸੇ ਜੇ ਆਪਾਂ congress ਦੀ ਗੱਲ ਕਰ ਲਈਏ, ਆਪਾਂ ਇੱਕ ਦੀ ਗੱਲ ਨਹੀਂ ਕਰਦੇ, ਆਪਾਂ ਕਹਿੰਦੇ ਕਿ ਇਸ ਹਮਾਮ 'ਚ ਸਾਰੇ ਹੀ ਨੰਗੇ ਆ। ਜੇ ਆਪਾਂ congress ਦੀ ਗੱਲ ਕਰ ਲਈਏ, congress ਦੀ ਗੱਲ ਕਰਦੇ ਹਾਂ, ਦੇਖੋ ਸਾਧੂ ਸਿੰਘ ਧਰਮਸੋਤ, ਉਹਨਾਂ ਦਾ ਬੇਟਾ, ਉਹਨਾਂ ਦੇ ਬੇਟੇ ਤੇ ਇੱਕ ਕੋਈ ਲੁਧਿਆਣੇ ਦੇ ਪਲਾਟ ਵਗੈਰਾ ਨੂੰ ਲੈ ਕੇ ਉਹਦਾ ਜਿਹੜਾ ਕਿ ਇੱਕ ਹੋਰ ਵੱਡਾ ਮਾਮਲਾ ਕਿ ਇੰਨੇ ਲੱਖ ਰੁਪਏ 'ਚ ਪਹਿਲਾਂ ਲਿਆ ਗਿਆ, ਫਿਰ ਇਹਨੇ ਸਸਤਾ ਵੇਚਿਆ ਗਿਆ, ਉਹਦਾ ਹਿਸਾਬ ਕਿਤਾਬ ਕਿਵੇਂ ਹੈ, ਮੇਚ ਨਹੀਂ ਖਾਂਦਾ।
ਬਿਲਕੁਲ
ਉਸ ਵੇਲੇ ਦੀ ਸਰਕਾਰ ਵੇਲੇ ਦੀਆਂ ਗੱਲਾਂ। ਸਾਧੂ ਸਿੰਘ ਧਰਮਸੋਤ ਤੇ ਉਹਨਾਂ ਦੇ ਬੇਟੇ ਦੇ ਖਿਲਾਫ, ਇੱਕ ਬੇਟਾ ਤਾਂ ਉਹਦੇ ਤੇ ਪਹਿਲਾਂ ਹੀ ਦੋਸ਼ ਲੱਗੇ ਹੈ, ਮੀਡੀਆ ਦੀ ਜਾਣਕਾਰੀ ਨੂੰ ਤਾਂ ਕਹਿੰਦੇ ਭਗੌੜਾ ਹੈ, ਤੇ ਇੱਕ ਬੇਟਾ ਜਿਹੜਾ ਦੂਜਾ ਹੈਗਾ ਜਿਸ ਤੇ ਮਾਮਲਾ ਦਰਜ ਹੋਇਆ, ਔਰ ਨਾਲ ਹੀ ਸਾਧੂ ਸਿੰਘ ਧਰਮਸੋਤ ਜਿਹੜੇ ਸਾਬਕਾ ਕੈਬਨਿਟ ਮੰਤਰੀ ਹੈ, ਉਹਨਾਂ ਦੇ ਮਾਮਲਾ ਤੇ ਉਹਨਾਂ ਦੇ ਦੋਸ਼ ਜਿਹੜੇ ਹੈਗੇ ਐਦ ਹੋ ਗਏ ਆ। ਹੁਣ ਕਬਲਾ ਜੇ ਸਾਧੂ ਸਿੰਘ ਧਰਮਸੋਤ ਦੀ ਗੱਲ ਕਰੀਏ ਤੇ ਹੋਰ ਗੱਲਾਂ ਲੰਬੀਆਂ ਹੋ ਜਾਂਦੀਆਂ, ਪਰ ਮੈਂ ਕਹਾਂਗਾ ਜ਼ਰੂਰ ਕਿ ਹੋਰ ਵੀ ਕਈ ਸਾਬਕਾ ਕੈਬਨਿਟ ਮੰਤਰੀ ਜਿਹੜੇ congress ਨਾਲ ਹੀ ਸੰਬੰਧਿਤ ਰਹੇ ਆ, ਚਾਹੇ ਕਿਤੇ ਦੋਸ਼ ਬਰੀ ਹੋ ਗਏ, ਚਾਹੇ ਨਹੀਂ ਹੋ ਗਏ, ਚਾਹੇ ਕੇਸ ਚੱਲਦੇ ਆ, ਪਰ ਵੱਡੇ ਵੱਡੇ ਇਲਜ਼ਾਮ। ਇੱਥੇ ਤਾਂ ਬਾਗਾਂ ਦੇ ਬਾਗ ਖਾ ਗਏ ਲੋਕ। ਆਪਾਂ ਗੱਲ ਕਰਦੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ।
ਜੀ
ਸੋ ਭ੍ਰਿਸ਼ਟਾਚਾਰ ਨੂੰ ਤਾਂ ਸਾਰਿਆਂ ਨੇ ਸਤਿ ਸ੍ਰੀ ਅਕਾਲ ਬੁਲਾ ਦਿੱਤੀ ਹੈ, ਕਹਿੰਦੇ ਹੁਣ ਦੇਖਿਆ ਜਾਏਗਾ ਜੋ ਨਵੀਂ ਸਰਕਾਰ ਆਏਗੀ, ਬਣੇਗੀ, ਅਗਲੀ ਵਿਧਾਨ ਸਭਾ ਦੀ ਇਲੈਕਸ਼ਨ ਵੇਲੇ ਪਾਠ ਫੇਰ ਕਰਿਆ ਜਾਏਗਾ ਕਿ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਾਂਗੇ। ਪਰ ਇਸ ਵੇਲੇ ਨਾ ਤਰਨਤਾਰਨ ਦੀ ਇਲੈਕਸ਼ਨ ਦੀ ਗੱਲ ਲੋਕਾਂ ਦੇ ਹਜ਼ਮ ਜਿਹੀ ਨਹੀਂ ਹੋ ਰਹੀ ਜੇ ਕੋਈ ਭ੍ਰਿਸ਼ਟਾਚਾਰ ਦੀ ਗੱਲ ਕਰੇ, ਇਸ ਕਰਕੇ ਕਹਿੰਦੇ ਰਹਿਣ ਦਿਓ, ਕੋਈ ਮੁੱਦਾ ਨਹੀਂ ਹੈ।
ਹੂੰ
ਰਹੀ ਗੱਲ ਜਿਹੜੀ ਹੈ ਧਾਰਮਿਕ ਮੁੱਦੇ ਦੀ, ਜੇ ਆਪਾਂ ਗੱਲ ਕਰੀਏ ਪੰਥਕ ਮਾਮਲੇ ਦੀ, ਉਹ ਬੜਾ ਦਿਲਚਸਪ ਹੈ। ਉਹ ਕਈ ਲਿਹਾਜ਼ ਨਾਲ ਪੋਲੀਟੀਕਲ ਤੌਰ ਤੇ ਦਿਲਚਸਪ ਹੈ, ਧਾਰਮਿਕ ਤੌਰ ਤੇ ਦਿਲਚਸਪ ਹੈ। ਦੇਖੋ, ਤਰਨਤਾਰਨ ਪਹਿਲਾਂ ਤਾਂ ਆਪਣੇ ਆਪ 'ਚ ਪੰਥਕ ਹਲਕਾ ਹੈ, ਪੇਂਡੂ ਹਲਕਾ ਹੈ ਔਰ ਉਹ ਅਜਿਹਾ ਹਲਕਾ ਹੈ ਜਿੱਥੇ ਉੱਥੇ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਹੋਏ, ਬਹੁਤ ਸਾਰੇ ਨੌਜਵਾਨ ਮਾਰੇ ਗਏ ਤੇ ਉਹ ਲੋਕਾਂ ਨੇ ਪਿੰਡੇ ਤੇ ਹੰਢਾਇਆ ਸੰਤਾਪ। ਸੋ ਵੱਖਰੀ ਕਿਸਮ ਦਾ ਨਿਵੇਕਲਾ ਹਲਕਾ ਹੈ। ਹੁਣ ਤਰਨਤਾਰਨ ਦੇ ਵਿੱਚ ਜਿਹੜੀਆਂ ਸਾਰੀਆਂ ਧਿਰਾਂ, ਜੇ ਆਪਾਂ ਸ਼ੁਰੂਆਤ ਆਪ ਤੋਂ ਕਰੀਏ ਤਾਂ ਆਪ ਵਾਲੇ ਵੀ ਉੱਥੇ ਜਿਹੜਾ ਵਧੇਰੇ ਏਜੰਡਾ ਇਹੀ ਗੱਲ ਹੀ ਕਰ ਰਹੇ ਆ ਕਿ ਦੇਖੋ ਇੱਥੇ ਪਹਿਲਾਂ ਕਿਸ ਤਰ੍ਹਾਂ ਲੋਕਾਂ ਨੇ ਸੰਤਾਪ ਭੋਗਿਆ, ਕਿਸ ਤਰ੍ਹਾਂ ਜ਼ਿਆਦਤੀਆਂ ਹੋਈਆਂ, ਕਿਹੜੀਆਂ ਸਰਕਾਰਾਂ ਸੀ congress ਵੇਲੇ, akalidal, ਭਾਰਤੀ ਜਨਤਾ ਪਾਰਟੀ ਵੇਲੇ, ਇਹੋ ਜਿਹਾ ਸਾਰਾ ਕੁਝ ਵਾਪਰਦਾ ਰਿਹਾ, ਹੁੰਦਾ ਰਿਹਾ, ਪਰ ਅਸੀਂ ਕਿਸੇ ਤੇ ਇੱਦਾਂ ਦਾ ਝੂਠੇ ਪਰਚੇ ਜਾਂ ਝੂਠੇ ਮੁਕਾਬਲੇ ਅਸੀਂ ਇਸ ਤਰ੍ਹਾਂ ਨਹੀਂ ਪਏ। ਦੂਜੀ ਇੱਕ ਅਹਿਮ ਗੱਲ ਇਹ ਵੀ ਹੈ ਕਿ 350 ਸਾਲ ਆਪਾਂ ਸਾਰੇ ਜਾਣਦੇ ਹਾਂ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਹਾੜਾ ਪੰਜਾਬ ਸਰਕਾਰ ਵੱਲੋਂ ਮਨਾਇਆ ਜਾ ਰਿਹਾ। ਚੰਗੀ ਗੱਲ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਅਨੰਦਪੁਰ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਪੱਧਰ ਤੇ ਬਲਕਿ ਕੌਮੀ ਪੱਧਰ ਤੇ ਵੀ ਮਨਾਇਆ ਜਾ ਰਿਹਾ। ਪੰਜਾਬ ਤਾਂ ਸਮੁੱਚਾ ਮਨਾ ਹੀ ਰਿਹਾ ਔਰ ਜਿਹਦੀ ਅਗਵਾਈ ਮੁੱਖ ਮੰਤਰੀ bhagwantmann ਕਰ ਰਹੇ, ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਸੱਦੇ ਪੱਤਰ ਦਿੱਤੇ ਜਾ ਰਹੇ ਆ। ਕੁਝ ਦਿਨ ਪਹਿਲਾਂ ਆਪਾਂ ਸਾਰੇ ਜਾਣਦੇ ਹਾਂ ਰਾਸ਼ਟਰਪਤੀ ਨੂੰ ਮੁੱਖ ਮੰਤਰੀ bhagwantmann ਆਪ ਸੱਦਾ ਪੱਤਰ ਦੇ ਕੇ ਆਏ ਆ ਔਰ ਇਸੇ ਤਰੀਕੇ ਪ੍ਰਧਾਨ ਮੰਤਰੀ ਕੋਲ ਵੀ ਸਮਾਂ ਮੰਗਿਆ ਜਾ ਰਿਹਾ। ਉਹ ਸਾਰਾ ਜਿਹੜੀ ਤਸਵੀਰ ਹੈ ਉਹ ਤਰਨਤਾਰਨ ਦੇ ਲੋਕਾਂ ਅੱਗੇ ਪੇਸ਼ ਕੀਤੀ ਜਾ ਰਹੀ ਹੈ ਕਿ ਕਿਸ ਕਦਰ ਆਪਾਂ ਧਾਰਮਿਕ ਤੌਰ ਤੇ ਵੱਡਾ ਇੱਕ ਦਿਨ ਜਿਹੜਾ 350 ਸਾਲਾ ਮਨਾ ਰਹੇ ਨੇ, ਧਾਰਮਿਕ ਏਜੰਡਾ ਇਸ ਮੁੱਦੇ ਨੂੰ ਆਪਾਂ ਲੈ ਰਹੇ ਹਾਂ। ਜੇ ਆਪਾਂ ਇਹਦੇ ਮੁਕਾਬਲੇ ਦੀ ਗੱਲ ਕਰੀਏ, ਦੂਜੇ ਪਾਸੇ ਭਾਈ ਅੰਮ੍ਰਿਤਪਾਲ ਜਿਹੜੇ ਉਹਨਾਂ ਦੇ ਸਾਥੀ ਹੈ, ਜਿਹੜਾ ਉਹਨਾਂ ਦਾ ਉਮੀਦਵਾਰ ਹੈ ਵਾਰਸ ਪੰਜਾਬ ਵਾਲੇ ਜਿਹੜੇ ਖੜੇ ਆ ਉਸ ਚੋਣ ਦੇ ਅੰਦਰ, ਉਹਨਾਂ ਦਾ ਤਾਂ ਮੁੱਦਾ ਹੀ ਪੰਥਕ ਹੈ, ਉਹ ਤਾਂ ਗੱਲ ਹੀ ਪੰਥਕ ਕਰਦੇ ਆ। ਜੇ ਤਰਨਤਾਰਨ ਦੇ ਲੋਕਾਂ ਨਾਲ ਗੱਲ ਕਰੋ ਤਾਂ ਉੱਥੇ ਕਹਿੰਦੇ ਜੇ ਪੰਥਕ ਗੱਲ ਕੀਤੀ ਜਾਂਦੀ ਹੈ ਤਾਂ ਸਭ ਤੋਂ ਵਧੇਰੇ ਜਿਹੜਾ ਪੰਥਕ ਹਿੱਤਾਂ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਵਧੇਰਾ ਵਾਰਸ ਪੰਜਾਬ ਜਿਹੜਾ ਉਮੀਦਵਾਰ ਹੈ ਉਹਦਾ ਜਿਹੜਾ ਬੋਲਬਾਲਾ ਨਜ਼ਰ ਆ ਰਿਹਾ ਪੰਥਕ ਮਾਮਲਿਆਂ ਨੂੰ ਲੈ ਕੇ। ਸੋ ਇੱਕ ਵੱਖਰੀ ਕਿਸਮ ਦਾ ਮੁਕਾਬਲਾ। ਰਹੀ ਗੱਲ congress ਦੀ, ਘੱਟੋ ਘੱਟ ਪੰਥਕ ਮਾਮਲਿਆਂ ਤਾਂ congress ਕਿਤੇ ਨਜ਼ਰ ਆਉਂਦੀ ਨਜ਼ਰ ਨਹੀਂ ਆ ਰਹੀ। ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ, ਉਹ ਬੜੀ ਅਹਿਮ ਹੈ।
ਜੀ।
akalidal ਜਿਹੜਾ ਕਿ ਹਮੇਸ਼ਾ ਜਦੋਂ ਦਾ ਮੈਂ ਕਹਿੰਦਾ ਕਿ ਜਦੋਂ ਦਾ ਮੈਂ ਪ੍ਰੋਫੈਸ਼ਨ 'ਚ ਆਇਆ ਹੋਊਂਗਾ, ਮੇਰੇ ਤੋਂ ਵੀ ਪਹਿਲਾਂ ਜਿਹੜੇ ਲੋਕ ਹੋਣਗੇ, ਲਗਾਤਾਰ ਇਹ akalidal ਦੀ ਗੱਲ ਸੁਣਦੇ ਆ ਰਹੇ ਆ ਕਿ ਆਪਾਂ ਜਿਹੜੀ ਪੰਥ ਨੂੰ ਵੋਟ ਪਾਉਣੀ ਆ, ਪੰਥ ਨੂੰ ਵੋਟ ਪਾਉਣੀ ਆ, ਇੱਕ ਤੱਕੜੀ ਚੋਣ ਨਿਸ਼ਾਨਾ, ਮੋਹਰ ਲਾਇਓ ਤੱਕੜੀ ਤੇ, ਚੋਣ ਨਿਸ਼ਾਨ ਤੱਕੜੀ, ਬਾਬੇ ਦੀ ਤੱਕੜੀ, 13 13 ਤੋਲ ਦੀ, ਬਹੁਤ ਕੁਝ ਕਿਹਾ ਜਾਂਦਾ ਸੀ। ਹੁਣ ਇਹ ਚੋਣ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਵਾਰਸ ਕਹਿੰਦੇ ਸੀ ਪੰਥ ਦੇ, ਉਹਨਾਂ ਦੀ ਤੱਕੜੀ ਕਿਤੇ ਲੱਭਦੀ ਨਜ਼ਰ ਨਹੀਂ ਆ ਰਹੀ। ਕਿੰਨਵੇਂ ਨੰਬਰ ਤੇ ਆਏਗੀ ਇਹ ਤਾਂ ਲੋਕ ਹੀ ਫੈਸਲਾ ਕਰਨਗੇ।
ਜੀ ਜੀ
ਪਰ ਅਜੀਬ ਇਤਫਾਕ ਹੈ ਕਿ ਤੱਕੜੀ ਦੇ ਵਾਰਸ ਹੀ ਜਿਹੜੇ ਹੈਗੇ ਆ ਤਰਨਤਾਰਨ ਦੇ ਪੰਥਕ ਮੁੱਦਿਆਂ 'ਚ ਇਸ ਵੇਲੇ ਨਜ਼ਰ ਨਹੀਂ ਆ ਰਹੇ। ਸੋ ਇਹੋ ਜਿਹੀ ਸਥਿਤੀ ਹੈ ਤਰਨਤਾਰਨ ਦੀ। ਆਉਣ ਵਾਲੇ ਦਿਨਾਂ 'ਚ ਵੀ ਆਪਾਂ ਦਰਸ਼ਕਾਂ ਨਾਲ ਮੁੱਦਿਆਂ ਤੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ।
ਜੀ, ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਕਿ ਕਸ਼ਮੀਰ ਤੋਂ ਉਚੇਚੇ ਤੌਰ ਤੇ ਸਿੱਖ ਸੰਗਤ ਪਹੁੰਚੀ। ਸਿੱਖ ਸੰਗਤ ਪਹੁੰਚੀ ਹੈ ਪੰਜਾਬ ਦੀ ਮਦਦ ਕਰਨ ਦੇ ਲਈ। ਕਹਿੰਦੇ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਉਹ ਕਹਿੰਦੇ ਕਿ ਪੰਜਾਬ ਸਾਡਾ ਆਪਣਾ ਹੈ, ਇਹ ਕਹਿ ਰਹੀ ਹੈ ਕਸ਼ਮੀਰ ਦੀ ਸਿੱਖ ਸੰਗਤ, ਜਿਸ ਦੇ ਲਈ ਲਗਭਗ 80 ਲੱਖ ਰੁਪਏ ਦੀ ਮਦਦ ਹੈ ਜਿਹੜੀ ਉਹ SGPC ਨੂੰ ਅੱਜ ਦਿੱਤੀ ਗਈ ਹੈ। ਕਿਹਾ ਗਿਆ ਕਿ ਤੁਸੀਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰੋ। ਕਿਵੇਂ ਦੇਖਦੇ ਹੋ? ਕਿਉਂਕਿ ਸਿੱਖ ਸੰਗਤ ਚਾਹੇ ਕਿਤੇ ਵੀ ਰਹਿ ਰਹੀ ਹੋਵੇ ਵਰਲਡ ਵਾਈਡ, ਪਰ ਜਦੋਂ ਇਹੋ ਜਿਹੀ ਕੋਈ ਆਫਤ ਪੈਂਦੀ ਹੈ ਤਾਂ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ ਆ ਕੇ ਸਿੱਖ ਜ਼ਰੂਰ ਖੜਦੇ ਨੇ।
ਬਹੁਤ ਵੱਡਾ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕੀਤਾ। ਇੱਕ ਤਾਂ ਵੱਡਾ ਸੁਨੇਹਾ ਇਸ ਗੱਲ ਦਾ ਜਾਂਦਾ ਹੈ ਕਿ ਸਿੱਖ ਸੰਗਤ, ਸਿੱਖ ਭਾਈਚਾਰਾ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠਾ ਹੋਵੇ, ਜਿੱਥੋਂ ਤੱਕ ਮਾਨਵਤਾ ਦਾ ਸਵਾਲ ਹੈ, ਮਾਨਵਤਾ ਦੇ ਭਲੇ ਦਾ ਸਵਾਲ ਹੈ, ਸੇਵਾ ਦਾ ਸਵਾਲ ਹੈ, ਇਹ ਕੌਮ, ਇਹ ਭਾਈਚਾਰਾ ਕਦੇ ਪਿੱਛੇ ਨਹੀਂ ਹਟਦਾ।
ਜੀ ਹੂੰ
ਕਸ਼ਮੀਰ ਦੀ ਸੰਗਤ ਨੇ ਵੀ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਵੈਸੇ ਵੀ ਦੇਖਿਆ ਜਾਵੇ ਪੰਜਾਬ ਤੇ ਕਸ਼ਮੀਰ ਦੇ ਨਾਲ ਬੜੇ ਨੇੜਲੇ ਰਿਸ਼ਤੇ ਹੈ। ਆਪਾਂ ਗੁਰੂ ਤੇਗ ਬਹਾਦਰ ਜੀ ਦਾ ਜ਼ਿਕਰ ਕਰ ਰਹੇ ਹਾਂ, 350 ਸਾਲਾ ਸ਼ਹੀਦੀ ਦਿਹਾੜਾ ਮਨਾਉਣ ਦੀ ਗੱਲ ਕਰ ਰਹੇ ਹਾਂ। ਇਹ ਤੋਂ ਵੱਡਾ ਸੰਬੰਧ ਪੰਜਾਬ ਦਾ ਹੋਰ ਕੀ ਕਸ਼ਮੀਰ ਨਾਲ ਹੋਏਗਾ? ਜਿਹੜੇ ਕਸ਼ਮੀਰੀ ਪੰਡਤਾਂ ਕਰਕੇ ਜਿਹੜੇ ਇੱਥੇ ਆਏ ਗੁਰੂ ਸਾਹਿਬਾਨ ਦੇ ਚਰਨਾਂ 'ਚ ਆ ਕੇ ਮਿਲੇ, ਉਹਨਾਂ ਨੇ ਕਿਹਾ ਕਿ ਸਾਡੇ ਤੇ ਇੱਦਾਂ ਦੇ ਜ਼ੁਲਮ ਹੋ ਰਹੇ ਆ, ਤੇ ਉਹਨਾਂ ਦੀ ਰੱਖਿਆ ਦੇ ਲਈ ਗੁਰੂ ਸਾਹਿਬਾਨ ਚੱਲ ਕੇ ਦਿੱਲੀ ਗਏ ਔਰ ਆਪਣੀ ਕੁਰਬਾਨੀ ਦਿੱਤੀ। ਸੋ ਕਸ਼ਮੀਰ ਤੇ ਪੰਜਾਬ ਦਾ ਤਾਂ ਬਹੁਤ ਹੀ ਵੱਡਾ ਭਾਵਕ ਇਤਿਹਾਸਕ ਰਿਸ਼ਤਾ ਹੈ, ਇਹਨੂੰ ਭੁਲਾਇਆ ਨਹੀਂ ਜਾ ਸਕਦਾ। ਔਰ ਸਾਡੀਆਂ ਤਾਂ ਜਿਵੇਂ ਆਂਹਦੇ ਨੇ ਗੁਆਂਢੀਆਂ ਦੀ ਤਰ੍ਹਾਂ ਦੀਵਾਰਾਂ ਸਾਂਝੀਆਂ, ਪੰਜਾਬ ਤੇ ਕਸ਼ਮੀਰ ਦਾ ਰਿਸ਼ਤਾ ਹੀ ਬੜਾ ਨੇੜਦਾ ਹੈ। ਕਦੇ ਇੱਕ ਸਮਾਂ ਸੀਗਾ ਜਦੋਂ ਅਣਵੰਡਿਆ ਦੇਸ਼ ਸੀਗਾ ਤੇ ਉਸ ਵੇਲੇ ਤਾਂ ਬਹੁਤ ਕੁਝ ਯਾਦਾਂ ਜਿਹੜੀਆਂ ਕਸ਼ਮੀਰ ਦੀਆਂ ਤੇ ਪੰਜਾਬ ਦੀਆਂ ਸਾਂਝੀਆਂ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤਾਂ ਰਹੇ ਕਸ਼ਮੀਰ ਪੰਜਾਬ ਦਾ ਹਿੱਸਾ ਰਿਹਾ ਬਣ ਕੇ ਜਿਹੜਾ ਹੈਗਾ। ਸੋ ਹੁਣ ਜੇ ਕਸ਼ਮੀਰੀ ਸਿੱਖ ਸੰਗਤ ਉੱਥੋਂ ਆਈ ਹੈ ਚੱਲ ਕੇ, ਮੈਂ ਸਮਝਦਾ ਕਿ ਉਹਨਾਂ ਨੇ ਪੁਰਾਣੀਆਂ ਯਾਦਾਂ ਤਾਂ ਤਾਜ਼ਾ ਕਰੀਆਂ ਕਰੀਆਂ, ਇੱਕ ਬਹੁਤ ਵੱਡਾ ਸੁਨੇਹਾ ਵੀ ਦਿੱਤਾ ਮਾਨਵਤਾ ਦਾ ਕਿ ਕਸ਼ਮੀਰੀ ਸਿੱਖ ਹੋਣ ਚਾਹੇ ਦੁਨੀਆ ਭਰ ਦੇ ਕਿਸੇ ਵੀ ਹਿੱਸੇ 'ਚ ਵਸਦੇ ਹੋਣ, ਤੇ ਫਿਰ ਉਹਨਾਂ ਦੇ ਆਪਣੇ ਪੰਜਾਬ 'ਚ ਜੇ ਐਡੀ ਵੱਡੀ ਬਿਪਤਾ ਆਈ ਹੋਵੇ ਤਾਂ ਕਿਉਂ ਨਾ ਆਉਣਗੇ।
ਜੀ
ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਦੁਨੀਆ ਭਰ 'ਚ ਇਸ ਦੀ ਸ਼ਲਾਘਾ ਹੋਏਗੀ ਕਿ ਆਖਰ ਕਸ਼ਮੀਰ ਜਿੱਥੇ ਇੱਕ ਪਾਸੇ ਆਪ ਵੱਡੀ ਬਿਪਤਾ ਭੁਗਤ ਰਿਹਾ ਤੇ ਦੂਜੇ ਪਾਸੇ ਦੂਜਿਆਂ ਦੇ ਲਈ ਸੰਕਟ ਦੇ ਲਈ ਫਿਰ ਵੀ ਉਹਨਾਂ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ, ਅਮਲੀ ਤੌਰ ਤੇ ਵੀ ਆ ਕੇ ਨਾਲ ਖੜੇ ਹੁੰਦੇ ਨਜ਼ਰ ਆ ਰਹੇ।
ਜੀ ਜੀ
ਜੀ
ਬਿਲਕੁਲ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਬਹੁਤ ਵੱਡੇ ਗਾਇਕ ਦਿਲਜੀਤ ਦੋਸਾਂਝ ਦਾ ਕਰਾਂਗੇ। ਦਿਲਜੀਤ ਦੋਸਾਂਝ ਇਸ ਸਮੇਂ ਆਸਟ੍ਰੇਲੀਆ ਟੂਰ ਤੇ ਨੇ, ਪਰ ਇਸ ਸਭ ਦੇ ਵਿਚਕਾਰ ਪਿਛਲੇ ਦਿਨ ਇੱਕ ਸ਼ੋਅ ਉਹਨਾਂ ਨੇ ਕੀਤਾ ਸੀ ਅਮਿਤਾਭ ਬੱਚਨ ਹੋਣਾਂ ਦੇ ਨਾਲ KBC, ਜਿਸ ਦੌਰਾਨ ਉਹਨਾਂ ਨੇ ਅਮਿਤਾਭ ਬੱਚਨ ਹੋਣਾਂ ਦੇ ਪੈਰਾਂ ਨੂੰ ਹੱਥ ਲਾਇਆ ਸੀ ਇੱਕ ਰਿਸਪੈਕਟ ਦੇ ਵਜੋਂ, ਪਰ ਉਹ ਪੈਰਾਂ ਨੂੰ ਹੱਥ ਲਾਉਣਾ ਹੁਣ ਮਹਿੰਗਾ ਪੈ ਰਿਹਾ ਕਿਉਂਕਿ ਧਮਕੀ ਦਿੱਤੀ ਜਾ ਰਹੀ ਹੈ ਦਿਲਜੀਤ ਦੋਸਾਂਝ ਨੂੰ ਜਾਨੋਂ ਮਾਰਨ ਦੀ। ਰਿਵਾਜ ਬੜਾ ਆਮ ਹੋ ਗਿਆ, ਟ੍ਰੈਂਡ ਚੱਲ ਪਿਆ ਹੁਣ ਧਮਕੀਆਂ ਦੇਣ ਦਾ। ਕਿਵੇਂ ਦੇਖਦੇ ਹੋ ਜਿੱਡਾ ਵੱਡਾ ਮੁੱਦਾ ਇਸ ਨੂੰ ਬਣਾਇਆ ਗਿਆ ਹੈ, ਕਿ ਇਸ ਪੱਧਰ ਤੱਕ ਇਸ ਨੂੰ ਲੈ ਕੇ ਜਾਣ ਦੀ ਜ਼ਰੂਰਤ ਸੀ ਕਿ ਕਿਸੇ ਨੂੰ ਪੈਰ ਛੂਹ ਕੇ ਸਤਿਕਾਰ ਦੇਣਾ ਗਲਤ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇਸ ਦਾ ਫੈਸਲਾ ਕੋਈ ਅਧਿਕਾਰਤ ਸੰਸਥਾਵਾਂ ਕਰਨ, ਜਿੱਦਾਂ ਆਪਾਂ ਅਕਾਲ ਤਖਤ ਦੇ ਜਥੇਦਾਰ ਦੀ ਗੱਲ ਕਰਦੇ ਹਾਂ, ਕਿਸੇ ਹੋਰ ਦੀ ਗੱਲ ਕਰਦੇ ਹਾਂ, ਵਿਦੇਸ਼ਾਂ 'ਚ ਕੌਣ ਬੈਠਾ, ਕੌਣ ਗੱਲ ਕਰਦਾ, ਕੌਣ ਨਹੀਂ ਕਰਦਾ, ਉਹ ਉਸ ਮੁੱਦੇ ਦੇ ਉੱਤੇ ਮੈਂ ਸਮਝਦਾ ਕਿ ਵੀ ਸਾਨੂੰ ਉਹਦੇ ਅਧਿਕਾਰ ਜਾਂ ਨਾ ਅਧਿਕਾਰ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਰਹੀ ਗੱਲ ਦੋਨਾਂ ਕਲਾਕਾਰਾਂ ਦੀ, ਦੋਨੇ ਦੇਖੋ ਦਿਲਜੀਤ ਦੋਸਾਂਝ ਦੀ ਗੱਲ ਕਰਦੇ ਹਾਂ, ਚੋਟੀ ਦੇ ਕਲਾਕਾਰ ਆ, ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੇ ਮਾਣ ਨੂੰ ਲੈ ਕੇ, ਕਿਸ ਕਦਰ ਪੰਜਾਬੀ ਮਾਂ ਬੋਲੀ ਨੂੰ ਲੈ ਕੇ, ਸਤਿਕਾਰ ਨੂੰ ਲੈ ਕੇ ਉਹ ਕਲਾਕਾਰ ਹਮੇਸ਼ਾ ਹੀ ਨਾਲ ਖੜਾ ਹੁੰਦਾ, ਇੱਕ ਆਵਾਜ਼ ਬਣਦਾ ਪੰਜਾਬ ਦੀ। ਪੰਜਾਬੀ ਤਾਂ ਉਹਨੂੰ ਆਪਣੀਆਂ ਪਲਕਾਂ ਤੇ ਬਿਠਾਉਂਦੇ ਆ, ਇੰਨਾ ਪਿਆਰ ਕਰਦੇ ਆ। ਸੋ ਪੰਜਾਬੀਆਂ ਨੂੰ ਕਿਸੇ ਕੋਲੋਂ ਕੋਈ ਸਰਟੀਫਿਕੇਟ ਮੇਰਾ ਖਿਆਲ ਲੈਣ ਦੀ ਲੋੜ ਨਹੀਂ। ਰਹੀ ਗੱਲ ਜਿਹੜਾ ਵੱਡੇ ਕਲਾਕਾਰ ਆ ਜਿਹੜੇ ਹੈਗੇ ਆ, ਜਿਨ੍ਹਾਂ ਤੁਸੀਂ ਜ਼ਿਕਰ ਕੀਤਾ ਅਮਿਤਾਭ ਬੱਚਨ ਦੀ, ਤੇ ਅਮਿਤਾਭ ਹੋਣੀ ਤਾਂ ਦੁਨੀਆ ਭਰ 'ਚ ਇੱਕ ਆਪਣਾ ਨਾਂ ਰੱਖਦੇ ਆ, ਨਾ ਤਾਂ ਉਹਨਾਂ ਨੂੰ ਕਿਸੇ ਸਰਟੀਫਿਕੇਟ ਦੀ ਲੋੜ ਹੈ। ਸੋ ਦੋਨੇ ਵੱਡੇ, ਇੱਕ ਪੰਜਾਬ ਦੇ ਕਲਾਕਾਰ, ਇੱਕ ਦੇਸ਼ ਦੇ ਕੌਮੀ ਪੱਧਰ ਦੇ ਕਲਾਕਾਰ, ਦੋਨਾਂ ਦੇ ਆਪਸ ਸਾਂਝ ਦੇ ਪਿਆਰ ਮੁਹੱਬਤ ਦੀਆਂ ਗੱਲਾਂ ਹੈ। ਔਰ ਜਿੱਥੇ ਤੱਕ ਪੰਜਾਬੀਆਂ ਦਾ ਸਵਾਲ ਹੈ, ਜੇ ਆਪਾਂ ਗੱਲ ਕਰੀਏ, ਪੰਜਾਬੀ ਤਾਂ ਮਿਲਦੇ ਬੜੀ ਨਿਮਰਤਾ ਨਾਲ, ਇੱਕ ਬਜ਼ੁਰਗ ਹੋਵੇ, ਇੱਕ ਨੌਜਵਾਨ ਕਲਾਕਾਰ ਹੋਵੇ, ਸਤਿਕਾਰ ਨਾਲ ਨਹੀਂ ਮਿਲੇਗਾ ਤਾਂ ਕਿਵੇਂ ਮਿਲੇਗਾ? ਇਹ ਆਪਣੇ ਆਪ 'ਚ ਇਹਨਾਂ ਮੁੱਦਿਆਂ ਤੇ ਇਹ ਬੇਲੋੜੀ ਬਹਿਸ ਹੈ। ਸ਼ਾਇਦ ਕਈ ਵਾਰੀ ਕੀ ਹੁੰਦਾ, ਮੈਂ ਮਾਫ ਕਰਨਾ ਕਿ ਸਾਡੇ ਮੀਡੀਆ 'ਚ ਚੈਨਲ ਜਾਂ ਮੀਡੀਆ ਲਈ ਕੁਝ ਸਮੇਂ ਲਈ ਇਹ ਸਮਾਂ ਟਪਾਉਣ ਲਈ ਕਾਫੀ ਦਿਲਚਸਪ ਗੱਲਾਂ ਹੁੰਦੀਆਂ, ਪਰ ਅੱਜ ਦੇ ਦਿਨ ਤੋਂ ਬਾਅਦ ਇਹ ਗੱਲ ਵੈਸੇ ਹੀ ਖਤਮ ਹੋ ਜਾਏਗੀ, ਕਿਉਂਕਿ ਇਸ ਗੱਲ ਦੀ ਕੋਈ ਉਮਰ ਨਹੀਂ ਹੁੰਦੀ, ਕਿਉਂਕਿ ਇਹਦਾ ਪਿਛੋਕੜ ਕੋਈ ਨਹੀਂ। ਜੇ ਤਾਂ ਕੋਈ ਗੱਲ ਅਕਾਲ ਤਖਤ ਦੇ ਜਥੇਦਾਰ ਕਵੇ ਦਿਲਜੀਤ ਦੋਸਾਂਝ ਬਾਰੇ ਜਾਂ ਕੋਈ ਹੋਰ ਇੱਦਾਂ ਦੀ ਹਸਤੀ ਕਵੇ, ਫਿਰ ਤਾਂ ਗੱਲ ਸਮਝ ਲੱਗਦੀ ਹੈ।
ਜੀ
ਜਿਹੜੇ ਬੰਦੇ ਦਾ ਪਤਾ ਹੀ ਨਹੀਂ ਕੌਣ ਗੱਲ ਕਰ ਰਿਹਾ, ਕੌਣ ਨਹੀਂ ਕਰ ਰਿਹਾ, ਜਿਹਦੇ ਆਪਣੇ ਬਾਰੇ ਇੱਦਾਂ ਦੇ ਵਿਵਾਦ ਉੱਠਦੇ ਆ, ਸੱਚ ਕੀ ਹੈ, ਝੂਠ ਕੀ ਹੈ, ਇਸ ਮਾਮਲੇ 'ਚ ਮੇਰਾ ਖਿਆਲ ਹੈ ਕੋਈ ਵਾਦ ਵਿਵਾਦ ਦਾ ਕੋਈ ਮਾਮਲਾ ਕਿਤੇ ਨਜ਼ਰ ਆਉਣ ਦੀ ਗੱਲ ਲੱਗਦੀ ਨਹੀਂ।
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਤੇ ਗੱਲਬਾਤ ਦੇ ਵਿੱਚ ਅਹਿਮ ਯੋਗਦਾਨ ਪਾਇਆ।
ਮਿਹਰਬਾਨੀ, ਤੁਹਾਡਾ ਵੀ ਧੰਨਵਾਦ।
ਜੀ ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਹਾਲਾਤ ਕੁਝ ਠੀਕ ਸਨ ਪਰਾਲੀ ਨੂੰ ਲੈ ਕੇ। ਇਸ ਵਾਰ ਦੀਵਾਲੀ ਤੇ ਓਨਾ ਪੋਲਿਊਸ਼ਨ ਵੇਖਣ ਨੂੰ ਨਹੀਂ ਮਿਲਿਆ, ਪਰ ਹੁਣ ਉਹ ਦੌਰ ਸ਼ੁਰੂ ਹੋ ਗਿਆ ਹੈ। ਪਰਾਲੀ ਦੇ ਵਿੱਚ ਪੰਜਾਬ ਨੇ ਜਿਹੜਾ ਹਰ ਵਾਰ ਦੀ ਤਰ੍ਹਾਂ ਝੰਡੇ ਗੱਡ ਲਏ ਨੇ। ਤਰਨਤਾਰਨ ਸ਼ਹਿਰ ਮੋਹਰੀ ਬਣ ਚੁੱਕਿਆ ਤਰਨਤਾਰਨ ਹਲਕਾ ਇਸ ਮਾਮਲੇ 'ਚ, ਜਿੱਥੇ ਸਭ ਤੋਂ ਵੱਧ ਪਰਾਲੀ ਸਾੜਨ ਦੇ ਮਾਮਲੇ ਨੇ ਜਿਹੜੇ ਸਾਹਮਣੇ ਆ ਰਹੇ ਨੇ। ਉਧਰ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਮੇਅਰ ਦਾ ਕਾਰਜਕਾਲ ਵੀ 5 ਸਾਲ ਕਰਨ ਦੀ ਮੰਗ ਹੈ ਜਿਹੜੀ ਉੱਠ ਰਹੀ ਹੈ, ਜਿਸ ਦੇ ਸਬੰਧ ਦੇ ਵਿੱਚ ਮਨੀਸ਼ ਤਿਵਾੜੀ ਨੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਪ੍ਰਾਈਵੇਟ ਬਿੱਲ ਲਿਆ ਸਕਦੇ ਨੇ। ਉਧਰ ਗੱਲ ਕਰੀਏ ਤਾਂ ਗੁਰਪੁਰਬ ਮੌਕੇ ਪਾਕਿਸਤਾਨ ਜਾਣ ਵਾਲੀ ਸਿੱਖ ਸੰਗਤ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਉਤਸ਼ਾਹ ਪਾਇਆ ਜਾ ਰਿਹਾ ਸੀ, ਤਾਂ ਪਹਿਲੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਪਾਕਿਸਤਾਨ ਨੇ ਵੀਜ਼ੇ ਜਾਰੀ ਕਰ ਦਿੱਤੇ ਨੇ। ਦਿੱਲੀ ਦੇ 170 ਸਿੱਖ ਸ਼ਰਧਾਲੂਆਂ ਨੂੰ ਵੀਜ਼ਾ ਜਿਹੜਾ ਉਹ ਦੇ ਦਿੱਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਜਿਹੜੀਆਂ ਕਮੇਟੀਆਂ ਦੇ ਵੱਲੋਂ ਵੀਜ਼ੇ ਅਪਲਾਈ ਕੀਤੇ ਨੇ, ਉਹਨਾਂ ਸੰਬੰਧਿਤ ਵੀ ਅਪਡੇਟ ਹੈ ਜਿਹੜੀ ਉਹ ਆਏਗੀ। ਸੋ ਇਸ ਤੋਂ ਇਲਾਵਾ 15 ਨਵੰਬਰ ਨੂੰ ਕਸ਼ਮੀਰ ਤੋਂ ਇੱਕ ਵੱਡੇ ਪੱਧਰ ਤੇ ਨਗਰ ਕੀਰਤਨ ਸਜਾਇਆ ਜਾ ਰਿਹਾ, ਜੋ ਕਿ ਸਜਾਇਆ ਜਾ ਰਿਹਾ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਜੋ ਸ਼ਹੀਦੀ ਸ਼ਤਾਬਦੀ ਹੈ, ਉਸ ਦੇ ਸੰਬੰਧ ਦੇ ਵਿੱਚ, ਜੋ ਕਿ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਪਹੁੰਚੇਗਾ। ਸੋ ਗੁਰਦੁਆਰਾ ਸਾਹਿਬ ਮਟਨ ਕਸ਼ਮੀਰ ਤੋਂ ਇਸ ਦੀ ਸ਼ੁਰੂਆਤ ਹੈ ਜਿਹੜੀ ਕੀਤੀ ਜਾਣੀ ਹੈ, ਜਿਸ ਸੰਬੰਧੀ ਧਾਮੀ ਹੁਣੀ ਨੇ ਜਿਹੜੇ ਪ੍ਰਧਾਨ, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।